ਸੀ। ਤੇ ਇੱਧਰ ਸੱਚੇ ਪਾਤਸ਼ਾਹ ਨੇ ਮਹਾਨ ਸਿੱਖ ਵਿਦਵਾਨ ਭਾਈ ਮਨੀ ਸਿੰਘ ਤੇ ਭਾਈ ਬਚਿੱਤਰ ਸਿੰਘ ਵੱਲ ਇਸ਼ਾਰਾ ਕੀਤਾ। ਇਸ਼ਾਰਾ ਮਿਲਦੇ ਹੀ ਭਾਈ ਬਚਿੱਤਰ ਸਿੰਘ ਤਿਆਰ ਹੋ ਗਏ। ਹਜ਼ੂਰ ਸੱਚੇ ਪਾਤਸ਼ਾਹ ਨੇ ਉਸ ਨੂੰ ਇੱਕ ਨਾਗਣੀ ਬਰਛਾ ਦਿੱਤਾ ਤੇ ਕਿਹਾ, ਜਾ ਬਚਿੱਤਰ ਸਿਆਂ, ਕਰ ਲੈ ਮੈਦਾਨ ਫਤਿਹ। ਭਾਈ ਬਚਿੱਤਰ ਸਿੰਘ ਤਾਂ ਪਹਿਲਾਂ ਹੀ ਤਿਆਰ ਸੀ। ਉਹਨਾਂ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਘੋੜੇ ਤੇ ਸਵਾਰ ਹੋ ਕੇ ਲੜਾਈ ਦੇ ਮੈਦਾਨ ਵਿੱਚ ਆਪਣੇ ਸਾਥੀਆਂ ਸਮੇਤ ਤੁਰ ਪਏ। ਇੱਕ ਪਾਸੇ ਸ਼ਰਾਬ ਦਾ ਡੱਕਿਆ ਝੂਲਦਾ ਹਾਥੀ ਅੱਗੇ ਵਧ ਰਿਹਾ ਸੀ, ਦੂਜੇ ਪਾਸੇ ਭਾਈ ਬਚਿੱਤਰ ਸਿੰਘ ਸ਼ੇਰ ਬਣਿਆ ਹੱਥ ਵਿੱਚ ਨਾਗਣੀ ਬਰਛਾ ਫੜੀ ਆਪਣੇ ਸਾਥੀਆਂ ਸਮੇਤ ਉਸ ਵੱਲ ਵਧ ਰਿਹਾ ਸੀ। ਅਤੇ ਜਿਵੇਂ ਹੀ ਉਹ ਹਾਥੀ ਭਾਈ ਬਚਿੱਤਰ ਸਿੰਘ ਦੇ ਨੇੜੇ ਆਇਆ ਤਾਂ ਭਾਈ ਬਚਿੱਤਰ ਸਿੰਘ ਨੇ ਉਸ ਹਾਥੀ ਉੱਤੇ ਇੱਕੋ ਹੀ ਵਾਰ ਕੀਤਾ। ਇਹ ਵਾਰ ਇੰਨਾ ਸ਼ਕਤੀਸ਼ਾਲੀ ਸੀ ਕਿ ਨਾਗਣੀ ਬਰਛਾ ਲੋਹੇ ਦੀਆਂ ਚਾਦਰਾਂ ਨੂੰ ਚੀਰਦਾ ਹੋਇਆ ਉਸ ਹਾਥੀ ਦੇ ਮੱਥੇ ਵਿੱਚ ਖੁੱਭ ਗਿਆ। ਹਾਥੀ ਇਸ ਹਮਲੇ ਨਾਲ ਘਬਰਾ ਗਿਆ ਤਾਂ ਭਾਈ ਮੋਹਕਮ ਸਿੰਘ ਨੇ ਤਲਵਾਰ ਨਾਲ ਹਮਲਾ ਕਰਕੇ ਉਸ ਦੀ ਸੁੰਡ ਵੱਢ ਦਿੱਤੀ। ਹਾਥੀ ਬੁਰੀ ਤਰ੍ਹਾਂ ਘਬਰਾ ਗਿਆ ਤੇ ਪਿੱਛੇ ਨੂੰ ਦੌੜਨ ਲੱਗਾ। ਵੱਡੀ ਗਿਣਤੀ ਵਿੱਚ ਪਹਾੜੀ ਰਾਜੇ ਉਸ ਨੇ ਕੁਚਲ ਦਿੱਤੇ। ਰਾਜਿਆਂ ਦਾ ਕਾਫੀ ਨੁਕਸਾਨ ਕਰ ਦਿੱਤਾ। ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਜਿਸ ਸੈਨਾ ਨੂੰ ਬਾਜਾਂ ਵਾਲੇ ਦਾ ਅਸ਼ੀਰਵਾਦ ਹੋਵੇ, ਜਿਸ ਵਿੱਚ ਬਚਿੱਤਰ ਸਿੰਘ ਵਰਗੇ ਬਹਾਦਰ ਯੋਧੇ ਹੋਣ, ਉਹਨਾਂ ਨੂੰ ਭਲਾ ਕੌਣ ਹਰਾ ਸਕਦਾ ਹੈ? ਜੇਕਰ ਵੀਡੀਓ ਚੰਗੀ ਲੱਗੀ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।